ਚੜ੍ਹਦੇ ਸੂਰਜ ਨੂੰ ਹੋਣ ਸਲਾਮਾਂ, ਢਲਦੇ ਨੂੰ ਸਭ ਦੇਣ ਉਲਾਂਭਾ। ਚੜ੍ਹਦੇ ਸੂਰਜ ਨੂੰ ਹੋਣ ਸਲਾਮਾਂ, ਢਲਦੇ ਨੂੰ ਸਭ ਦੇਣ ਉਲਾਂਭਾ। ਸਾਰਾ ਦਿਨ ਤੂੰ ਚਾਨਣ ਕਰਦਾ, ਰਾਤ ਕੋਲੋਂ ਤੂੰ ਰਹਿੰਦਾ ਡਰਦਾ। ਸਾਰਾ ਦਿਨ ਤੂੰ ਚਾਨਣ ਕਰਦਾ, ਰਾਤ ਕੋਲੋਂ ਤੂੰ ਰਹਿੰਦਾ ਡਰਦਾ। ਤਾਰੇ ਤੇਰੇ ਤੇ ਰਹਿੰਦੇ ਹੱਸਦੇ, ਤੰਜ ਤੇਰੇ ਤੇ ਰਹਿੰਦੇ ਕੱਸਦੇ। ਤਾਰੇ ਤੇਰੇ ਤੇ ਰਹਿੰਦੇ ਹੱਸਦੇ, ਤੰਜ ਤੇਰੇ ਤੇ ਰਹਿੰਦੇ ਕੱਸਦੇ। ਰਾਤ ਨੂੰ ਅਸੀਂ ਟਿਮਟਿਮਾਉਂਦੇ, ਤਾਰੇ ਕਹਿੰਦੇ, ਰਾਤ ਨੂੰ ਅਸੀਂ ਟਿਮਟਿਮਾਉਂਦੇ, ਚੰਨ ਨੂੰ ਵੀ ਅਸੀਂ ਫਿੱਕਾ ਪਾਉਂਦੇ। ਰਾਤ ਨੂੰ ਅਸੀਂ ਟਿਮਟਿਮਾਉਂਦੇ, ਚੰਨ ਨੂੰ ਵੀ ਅਸੀਂ ਫਿੱਕਾ ਪਾਉਂਦੇ। ਫਿਰ ਸੂਰਜ ਕਹਿੰਦਾ ਜਦ ਮੈਂ ਚੜ੍ਹਦਾ। ਫਿਰ ਸੂਰਜ ਦੀ ਜਦੋਂ ਵਾਰੀ ਆਈ ਨਾ, ਸੂਰਜ ਕਹਿੰਦਾ, ਸੂਰਜ ਕਹਿੰਦਾ ਜਦ ਮੈਂ ਚੜ੍ਹਦਾ, ਫਿਰ ਮੇਰੇ ਅੱਗੇ ਕੋਈ ਨਹੀਂ ਖੜ੍ਹਦਾ। ਸੂਰਜ ਕਹਿੰਦਾ ਜਦ ਮੈਂ ਚੜ੍ਹਦਾ, ਮੇਰੇ ਅੱਗੇ ਕੋਈ ਨਹੀਂ ਖੜ੍ਹਦਾ। ਕਿੰਨਾ ਭਾਵੇਂ ਕਿਉਂ ਨਾ ਹੋਏ ਹਨੇਰਾ, ਕਿੰਨਾ ਭਾਵੇਂ ਕਿਉਂ ਨਾ ਹੋਏ ਹਨੇਰਾ, ਜਦ ਮੈਂ ਚੜ੍ਹਦਾ ਹੋ ਜਾਏ ਸਵੇਰਾ। ਜਦ ਮੈਂ ਚੜ੍ਹਦਾ ਹੋ ਜਾਏ ਸਵੇਰਾ। ਬੂਟਾ ਗੱਲਾਂ ਬਣਾਉਂਦਾ ਰਹਿੰਦਾ, ਬੂਟਾ ਗੱਲਾਂ ਬਣਾਉਂਦਾ ਰਹਿੰਦਾ, ਲਿਖ ਲਿਖ ਕੇ ਤੁਹਾਨੂੰ ਸੁਣਾਉਂਦਾ ਰਹਿੰਦਾ, ਲਿਖ ਲਿਖ ਕੇ ਤੁਹਾਨੂੰ ਸੁਣਾਉਂਦਾ ਰਹਿੰਦਾ। ਧੰਨਵਾਦ ਜੀ। ਜੇ ਚੰਗਾ ਲੱਗਿਆ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਕੋਈ ਵੀ ਜਦੋਂ ਵੀ ਅਸੀਂ ਨਵੀਂ ਨੋਟੀਫਿਕੇਸ਼ਨ ਪਾਈਏ ਤਾਂ ਉਹ ਤੁਹਾਡੇ ਕੋਲ ਪਹੁੰਚੇ। ਤੇ ਜਦੋਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਵੀ ਜੇ ਕੁਝ ਸਲਾਹਾਂ ਦੱਸੋਗੇ ਤਾਂ ਅਸੀਂ ਉਦੋਂ ਵੀ ਵਧੀਆ, ਉਦੋਂ ਵੀ ਚੰਗਾ ਕੰਮ ਕਰਕੇ ਚੰਗੀ ਚੀਜ਼ਾਂ ਲੈ ਕੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਇਆ ਕਰਾਂਗੇ। ਧੰਨਵਾਦ ਜੀ।